ਤੁਸੀਂ ਜਿਸ ਹਿਸਾਬ ਦੇ ਨਾਲ ਇਸ ਟੂਰਨਾਮੈਂਟ ਨੂੰ ਸਾਥ ਦਿੰਦੇ ਹੋ, ਨਿੱਘ ਦਿੰਦੇ ਹੋ, ਉਹਦਾ ਜਿੰਨਾ ਸ਼ੁਕਰੀਆ ਕਰੀਏ ਉਹ ਥੋੜ੍ਹਾ। ਔਰ ਇਹ ਟੂਰਨਾਮੈਂਟ ਤੁਹਾਨੂੰ ਜਿਵੇਂ ਪਤਾ ਵੇ, ਇਹਦੇ 'ਚ ਕੋਈ ਸੈਲਫਿਸ਼ ਐਂਡ ਨਹੀਂ ਹੈ ਕਿਸੇ ਦਾ ਵੀ। ਔਰ ਅਸੀਂ ਇਹ ਟੂਰਨਾਮੈਂਟ ਸਿਰਫ ਤੇ ਸਿਰਫ ਹਾਕੀ ਦੀ ਪ੍ਰਮੋਸ਼ਨ ਵਾਸਤੇ ਚਾਲੂ ਕੀਤਾ ਵੇ। ਔਰ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਇਸ ਮਕਸਦ ਦੇ ਵਿੱਚ ਅਸੀਂ ਥੋੜ੍ਹਾ ਬਹੁਤ ਕਾਮਯਾਬ ਹੋਏ ਹਾਂ। ਸਾਨੂੰ ਹੁਣ 20 ਸਾਲ ਹੋ ਗਏ ਨੇ ਇਸ ਟੂਰਨਾਮੈਂਟ ਨੂੰ ਕੰਡਕਟ ਕਰਦਿਆਂ। 2 ਸਾਲ ਵਿੱਚੋਂ ਕੋਵਿਡ ਲੈ ਗਿਆ, ਇਸ ਕਰਕੇ ਇਹ 18ਵਾਂ ਟੂਰਨਾਮੈਂਟ ਹੈ। ਅਦਰਵਾਈਜ਼ ਅਸੀਂ ਸ਼ੁਰੂ ਕੀਤਾ 2004 ਵਿੱਚ ਸੀ ਤੇ ਹੁਣ ਪੂਰੇ 20 ਸਾਲ ਜਿਹੜੇ ਨੇ ਉਸ ਨੂੰ ਸ਼ੁਰੂ ਕੀਤਿਆਂ ਹੋ ਗਏ ਨੇ। ਟੂਰਨਾਮੈਂਟ ਜਿਵੇਂ ਤੁਹਾਨੂੰ ਅੱਗੇ ਦੱਸਿਆ, ਇਹਦਾ ਸਿਰਫ ਪਰਪਸ ਜਿਹੜਾ ਵੇ ਉਹ ਬੱਚਿਆਂ ਦੇ ਵਿੱਚ ਹਾਕੀ ਦਾ ਸ਼ੌਕ, ਹਾਕੀ ਨੂੰ ਅੱਗੇ ਲਿਜਾਣ ਦਾ ਔਰ ਬੱਚਿਆਂ ਨੂੰ ਇੱਕ ਕੰਪੀਟੀਟਿਵ ਹਾਕੀ ਦੀ ਅਪਰਚੂਨਿਟੀ ਪ੍ਰੋਵਾਈਡ ਕਰਨਾ, ਕਿਉਂਕਿ ਜੇ ਉਹ ਹਾਕੀ ਸਕੂਲ ਵਿੱਚ ਖੇਡਦੇ ਹੋਣ ਜਾਂ ਉਹ ਆਪਣੇ ਕਲੱਬਾਂ ਦੇ ਵਿੱਚ ਜਿਹੜੀਆਂ ਨੇ ਅਕੈਡਮੀਆਂ 'ਚ ਖੇਡਦੇ ਨੇ, ਤਾਂ ਕੋਈ ਕੰਪੀਟੀਟਿਵ ਅਪਰਚੂਨਿਟੀਜ਼ ਵੀ ਅਵੇਲੇਬਲ ਹੋਣੀਆਂ ਚਾਹੀਦੀਆਂ ਨੇ। ਤੇ ਇਸ ਕਰਕੇ ਇਹ ਟੂਰਨਾਮੈਂਟ ਉਹਨਾਂ ਨੂੰ ਕੰਪੀਟੀਟਿਵ ਅਪਰਚੂਨਿਟੀ ਅਵੇਲ ਕਰਵਾਉਂਦਾ। ਇਸ ਟੂਰਨਾਮੈਂਟ ਦੇ ਵਿੱਚ ਅਸੀਂ ਉਹਨਾਂ ਬੱਚਿਆਂ ਨੂੰ ਪ੍ਰਾਈਜ਼ਸ ਵੀ ਦਿੰਦੇ ਹਾਂ। ਫਸਟ ਪ੍ਰਾਈਜ਼ ਸਾਡਾ 1.5 ਲੱਖ ਰੁਪਏ ਦਾ, ਦੂਸਰਾ ਪ੍ਰਾਈਜ਼ ਸਾਡਾ 1 ਲੱਖ ਰੁਪਏ ਦਾ, ਤੀਜਾ ਪ੍ਰਾਈਜ਼ 80,000 ਦਾ, ਚੌਥਾ ਪ੍ਰਾਈਜ਼ 60,000 ਦਾ। ਇਹ ਔਰ ਇਸ ਤੋਂ ਇਲਾਵਾ ਜਿਹੜੇ ਬੈਸਟ ਪਲੇਅਰਸ ਨਿਕਲਦੇ ਨੇ, ਉਹਨਾਂ ਨੂੰ ਵੀ ਸਭ ਨੂੰ 10-10 ਹਜ਼ਾਰ ਜਿਹੜਾ ਵੇ ਰੁਪਏ ਇਨਾਮ ਦੇ ਤੌਰ ਤੇ ਦਿੱਤੇ ਜਾਂਦੇ ਨੇ। ਫਿਰ ਸਾਡੀ ਕੋਸ਼ਿਸ਼ ਇਹ ਵੀ ਹੁੰਦੀ ਹੈ ਕਿ ਹਰ ਟੂਰਨਾਮੈਂਟ ਦੇ ਵਿੱਚ ਕੋਈ ਨਾ ਕੋਈ ਚੰਗਾ ਆਊਟਸਟੈਂਡਿੰਗ ਬੱਚਾ ਹੋਣਹਾਰ ਨਿਕਲੇ ਤੇ ਅਸੀਂ ਉਹਨੂੰ ਵੀ ਰੈਕਗਨਾਈਜ਼ ਕਰਨੇ ਆਂ। ਸੋ ਸਾਡੀ ਸਾਰੀ ਕੋਸ਼ਿਸ਼ ਇਹਦੇ 'ਚ ਇਹੋ ਹੀ ਹੈ ਕਿ ਹਾਕੀ ਜਿਹੜੀ ਹੈ ਉਹ ਪ੍ਰਮੋਟ ਹੋਵੇ, ਗਰਾਸ ਰੂਟ ਲੈਵਲ ਤੋਂ ਵਧੇ ਔਰ ਹਾਕੀ ਦਾ ਨਾਂ ਜਿਹੜਾ ਵੇ ਉਹ ਅੱਗੇ ਜਾਵੇ। ਹਾਕੀ ਦਾ ਘਰ ਜਲੰਧਰ ਸ਼ੁਰੂ ਤੋਂ ਸੀ। ਸੰਸਾਰਪੁਰ ਦਾ ਨਾਂ ਸਾਰੀ ਦੁਨੀਆ ਜਾਣਦੀ ਹੈ। ਉੱਥੋਂ ਜੇ ਏਡੇ ਏਡੇ ਵੱਡੇ ਸਾਡੇ ਪਲੇਅਰ ਨਿਕਲੇ ਤੇ ਜਲੰਧਰ ਹਾਕੀ ਦਾ ਘਰ ਹੈ। ਇਸ ਕਰਕੇ ਅਸੀਂ ਇੱਥੇ ਹਾਕੀ ਦਾ ਟੂਰਨਾਮੈਂਟ ਹੀ ਸ਼ੁਰੂ ਕੀਤਾ। ਬਾਕੀ ਦੀਆਂ ਗੇਮਾਂ ਵੀ ਚੰਗੀਆਂ ਨੇ, ਉਹਨਾਂ 'ਚ ਬੜੇ ਲੋਕੀ ਹਿੱਸਾ ਲੈ ਰਹੇ ਨੇ, ਵਧ ਰਹੇ ਨੇ, ਉਹ ਬੜੀ ਖੁਸ਼ੀ ਦੀ ਗੱਲ ਹੈ। ਪੰਜਾਬ ਵਿੱਚ ਫੁੱਟਬਾਲ ਵੀ ਆਵੇ, ਹਾਕੀ ਵੀ ਆਵੇ, ਇਹਨਾਂ ਗੇਮਾਂ ਦੇ 'ਚ ਜੇ ਅੱਗੇ ਜਾਵੇ ਪੰਜਾਬ ਤੇ ਉਹ ਬਹੁਤ ਚੰਗਾ ਹੈ। ਉਹਦੇ ਨਾਲ ਸਟੇਟ ਦਾ ਨਾਂ ਬਣਦਾ ਹੈ, ਸਾਡੇ ਸਾਰੇ ਲੋਕਾਂ ਦਾ ਨਾਂ ਜਿਹੜਾ ਬਣਦਾ ਵੇ। ਸੋ ਸਾਡੀ ਇਸ ਟੂਰਨਾਮੈਂਟ, ਜਿਵੇਂ ਤੁਹਾਨੂੰ ਮੈਂ ਅਸਾਂ ਅੱਗੇ ਕਿਹਾ, ਸਾਡਾ ਕੋਈ ਪਰਸਨਲ ਇੰਟਰਸਟ ਨਹੀਂ, ਸਾਡਾ ਕੋਈ ਪੋਲੀਟੀਕਲ ਇੰਟਰਸਟ ਨਹੀਂ, ਕੋਈ ਤੇ ਕਿਸੇ ਤਰ੍ਹਾਂ ਦਾ ਨਹੀਂ। ਅਸੀਂ ਸਿਰਫ ਇਹਨੂੰ ਇਸੇ ਕਰਕੇ, ਔਰ ਫਿਰ ਅਸੀਂ ਕਿਸੇ ਕਮਰਸ਼ੀਅਲ ਆਰਗੇਨਾਈਜੇਸ਼ਨ ਤੋਂ ਕੋਈ ਪੈਸਾ ਨਹੀਂ ਲੈਂਦੇ, ਅਸੀਂ ਕਿਧਰੇ ਗਵਰਨਮੈਂਟ ਕੋਲੋਂ ਕੋਈ ਜਿਹੜਾ ਵੇ ਸਪੋਰਟ ਨਹੀਂ ਮੰਗਦੇ, ਨਾ ਹੀ ਲੈਂਦੇ ਹਾਂ। ਸਾਡਾ ਸਾਰੇ ਦਾ ਸਾਰਾ ਜਿਹੜਾ ਗੁਰੂ ਦੀ ਕਿਰਪਾ ਦੇ ਨਾਲ ਸਰਦਾਰ ਬਲਵੰਤ ਸਿੰਘ ਕਪੂਰ ਦੀ ਫੈਮਿਲੀ ਜਿਹੜੀ ਹੈ, ਉਹ ਖਰਚਾ ਇਹਦਾ ਕਰਦੀ ਹੈ। ਗੁਰੂ ਮਹਾਰਾਜ ਹੁਣ ਤੱਕ ਕਰਵਾ ਰਹੇ ਨੇ, ਪੂਰੀ ਆਸ ਹੈ ਅੱਗੋਂ ਵੀ ਕਰਵਾਉਂਦੇ ਰਹਿਣਗੇ। ਔਰ ਅੱਗੋਂ ਸਾਡੀ ਜਨਰੇਸ਼ਨ ਹੈ, ਖੜ੍ਹੀ ਹੋ ਗਈ ਹੈ, ਇਹ ਹੁਣ ਆਪੇ ਸੰਭਾਲਣਗੇ। ਅਸੀਂ ਤੇ ਜਿੰਨੇ ਦਿਨ ਹੈ ਵਾਂ, ਉਹ ਹੈ ਵਾਂ। ਸੋ ਸਾਨੂੰ ਖੁਸ਼ੀ ਹੈ ਕਿ ਟੂਰਨਾਮੈਂਟ ਜਿਹੜਾ ਵੇ ਇੰਨੇ ਸਾਲਾਂ ਤੋਂ ਚੱਲ ਰਿਹਾ, ਕਾਮਯਾਬੀ ਨਾਲ ਚੱਲ ਰਿਹਾ। ਸਾਨੂੰ ਪੂਰੀ ਉਮੀਦ ਹੈ ਗੁਰੂ ਮਾਲਕ ਕਰੇਗਾ ਕਿ ਇਹ ਹੋਰ ਵੀ ਜ਼ਿਆਦਾ ਕਾਮਯਾਬੀ ਦੇ ਨਾਲ ਅਗਲੇ ਸਾਲਾਂ ਦੇ ਵਿੱਚ ਚੱਲੇਗਾ। ਤੁਹਾਡੇ ਆਇਆਂ ਦਾ ਬਹੁਤ ਬਹੁਤ ਧੰਨਵਾਦ।